ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਾਲਵਾ ਸੋਲਰ ਸਿਸਟਮ ਬਠਿੰਡਾ ਤੋਂ। ਅੱਜ ਪਿੰਡ ਪਹੁੰਚੇ ਆਪਾਂ ਧਨੌਲਾ ਮੰਡੀ ਦੇ ਨਾਲ ਲੱਗਦੇ ਕੋਠੇ ਗੋਬਿੰਦਪੁਰਾ। ਠੀਕ ਹੈ ਜੀ, ਇੱਥੇ ਆਪਾਂ ਘਰ ਨੂੰ ਚਲਾਉਣ ਵਾਲੀ ਓਮਨੀ ਲਾਈ ਆ। ਠੀਕ ਹੈ ਜੀ, ਉਹ ਦਿਖਾਓ। ਇਸ ਵਕਤ ਜਿਹੜੀ ਉਹ ਚੱਲ ਰਹੀ ਹੈ, ਫ੍ਰੀਕੁਐਂਸੀ ਵੀ ਦਿਖਾ ਰਹੀ ਹੈ, ਚੱਲ ਰਹੀ ਹੈ, ਇਸ ਵੇਲੇ ਰਨ ਕਰ ਰਹੀ ਹੈ। ਠੀਕ ਹੈ ਜੀ, ਇਹਨੂੰ ਆਪਾਂ ਜਿਹੜਾ ਜੋੜਿਆਗਾ ਸਿੰਗਲ ਫੇਸ ਕਰੰਟ ਆ, ਤੁਸੀਂ ਦੇਖ ਸਕਦੇ ਹੋ ਸਿੰਗਲ ਫੇਸ ਕਰੰਟ ਨਾਲ ਜੋੜਿਆਗਾ। ਇਹਦੇ ਵਿੱਚ ਆਪਸ਼ਨ ਹੈਗਾ ਵੀ ਤੁਸੀਂ 3 ਫੇਸ ਮੋਟਰ ਵੀ ਚਲਾ ਸਕਦੇ ਹੋ। ਠੀਕ ਹੈ ਜੀ, ਆਹ ਸਿੰਗਲ ਫੇਸ ਕਰੰਟ ਵਾਲੀ ਹੈ। ਠੀਕ ਹੈ ਜੀ, ਇਹਨੂੰ ਆਪਾਂ 335 ਵਾਟ ਦੇ 16 ਪੈਨਲ ਨਾਲ ਜੋੜਿਆ। ਇੱਕ ਸਟਰਕਚਰ ਇਹ ਆ, ਇੱਕ ਸਟਰਕਚਰ ਇਹ ਵਾਲਾ। ਠੀਕ ਹੈ ਜੀ, ਇਹ ਲਾਈ ਆਪਾਂ, ਕੀ ਨਾਮ ਬਾਈ ਆਪਣਾ? ਜਗਮੇਲ ਸਿੰਘ। ਜਗਮੇਲ ਸਿੰਘ ਸਨ of Kaur Singh. ਤੇ ਇਸੇ ਬਾਈ ਦੀ ਆਪਾਂ 15 HP ਦੀ ਮੋਟਰ ਲਾਈ ਆ। ਠੀਕ ਹੈ ਜੀ, ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਵੀ ਕੀ ਕੀ ਚੀਜ਼ਾਂ ਚੱਲ ਰਹੀਆਂ। ਇਧਰੋਂ ਆਪਾਂ ਇਹ ਇਹਨਾਂ ਦੇ ਪਲੱਗ ਦੇ ਵਿੱਚ ਆਪਾਂ ਜੋੜਤਾ, ਜਿਹੜੀ ਦੂਸਰੀ ਸਵਿਚ ਆ ਆਫ ਕਰਤੀ। ਮੌਕੇ ਤੇ ਜਿਹੜੇ ਪੱਖੇ ਆ, ਪੱਖੇ ਚੱਲੀ ਜਾਂਦੇ ਆ, ਫਰਿੱਜ ਚੱਲੀ ਜਾਂਦਾ। ਠੀਕ ਹੈ ਜੀ, ਇੱਧਰ ਏਸੀ ਵੀ ਲੱਗਿਆ ਹੋਇਆ ਤੇ ਏਸੀ ਵੀ ਕਰੀ ਚੱਲੀ ਜਾਂਦਾ। 3.5 ਕਿਲੋਵਾਟ ਤੱਕ ਫੁੱਲ ਲੋਡ ਉਠਾਊਗੀ। ਜੇ ਕਿਸੇ ਭਰਾ ਨੇ ਲਗਵਾਉਣੀ ਹੈ ਓਮਨੀ, ਤਾਂ ਸਾਡੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। Malwa solar system Bathinda.